ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਬਹੁਤ ਹੀ ਮਹੱਤਵਪੂਰਨ ਪ੍ਰੋਗਰਾਮ, ਬਹੁਤ ਅਹਿਮ ਟੌਪਿਕ, PPP ਦੇ ਉੱਪਰ ਕੀ ਕਨਫਿਊਜ਼ਨ ਹੈ, ਕਿਹੜੇ ਕਾਲਜਾਂ ਨੂੰ work ਪਰਮਿਟ ਮਿਲਣਗੇ ਔਰ ਕਿਹੜਿਆਂ ਨੂੰ ਨਹੀਂ ਮਿਲਣਗੇ, ਇਹ ਟੌਪਿਕ ਹੈ। ਬੜੀ ਕਲੈਰਿਟੀ ਦੇ ਨਾਲ ਜਸਮੀਤ ਭਾਟੀਆ ਜੀ ਦੱਸਣਗੇ ਕਿ ਕਿਹੜੇ PPP ਤੇ ਕੀ ਕਨਫਿਊਜ਼ਨ, ਕਿਹਨਾਂ ਨੂੰ work ਪਰਮਿਟ ਮਿਲਣਗੇ, ਕਿਹੜੇ ਕਾਲਜਾਂ ਨੂੰ ਨਹੀਂ ਮਿਲਣਗੇ। ਬਹੁਤ ਧਿਆਨ ਦੇ ਨਾਲ ਵੀਡੀਓ ਸੁਣਿਓ ਵੀ ਤੇ ਸ਼ੇਅਰ ਵੀ ਕਰਿਓ, ਕਿਉਂਕਿ ਸਾਰਿਆਂ ਕੋਲੇ ਕਰੈਕਟ ਇਨਫੋਰਮੇਸ਼ਨ ਜਾਵੇ। ਜਸਮੀਤ ਭਾਟੀਆ ਜੀ ਲੈਂਡਮਾਰਕ immigration ਦੇ ਚੀਫ ਮੇਰੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਕਲੀਅਰ ਕਰੋ ਟੌਪਿਕ, ਤੁਸੀਂ ਵੀ ਸਮਝ ਗਏ PPP ਤੇ ਕਨਫਿਊਜ਼ਨ ਕੀ ਹੈ। ਇਹਦੇ ਨਾਲ ਨਾਲ ਕਿਹਨਾਂ ਨੂੰ, ਕਿਹੜੇ ਕਾਲਜਾਂ ਨੂੰ work ਪਰਮਿਟ ਮਿਲਣਾ ਹੈ, ਕਿਹੜੇ ਕਾਲਜਾਂ ਨੂੰ ਨਹੀਂ ਮਿਲਣਾ, ਤਾਂ ਕਿ ਸਟੂਡੈਂਟ ਗਲਤ ਜਗ੍ਹਾ ਐਡਮਿਸ਼ਨ ਨਾ ਲੈ ਲੈਣ।
ਸੋ ਸਟੂਡੈਂਟਸ ਦੇਖੋ, ਇਹ ਬਹੁਤ ਵੱਡੀ ਕਨਫਿਊਜ਼ਨ ਹੈ। ਬਹੁਤ ਸਾਰੇ ਬੱਚੇ ਸਾਡੇ ਕੋਲ ਆ ਰਹੇ ਨੇ ਡੇਲੀ ਬੇਸਿਸ ਤੇ ਕਿ ਜਿਹੜੇ ਬੱਚੇ ਉੱਥੇ ਆਲਰੇਡੀ ਪੜ੍ਹ ਰਹੇ ਨੇ ਕਿ ਅਸੀਂ public ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜ 'ਚ ਪੜ੍ਹਦੇ ਆ, ਤਾਂ ਸਾਨੂੰ work ਪਰਮਿਟ ਮਿਲੇਗਾ ਕਿ ਨਹੀਂ ਮਿਲੇਗਾ। ਸੋ ਸਟੂਡੈਂਟ ਦੇਖੋ, ਸਰਕਾਰ ਨੇ ਇਹ ਕਿਹਾ ਕਿ 1 ਸਤੰਬਰ ਤੋਂ ਬਾਅਦ ਜਿਹੜੇ ਬੱਚੇ ਪੜ੍ਹਾਈ ਸ਼ੁਰੂ ਕਰਨਗੇ ਉਹਨਾਂ ਨੂੰ work ਪਰਮਿਟ ਨਹੀਂ ਮਿਲੇਗਾ। ਜਿਹੜੇ 1 ਸਤੰਬਰ ਤੋਂ ਪਹਿਲਾਂ ਪੜ੍ਹਾਈ ਸ਼ੁਰੂ ਕਰਨਗੇ ਉਹਨਾਂ ਸਾਰਿਆਂ ਨੂੰ ਪੋਸਟ ਗ੍ਰੈਜੂਏਟ work ਪਰਮਿਟ ਮਿਲੇਗਾ ਔਰ ਜਿਹੜੇ ਬੱਚੇ ਇਸ ਟਾਈਮ ਤੇ ਪੜ੍ਹਦੇ ਪਏ ਆ ਉਹਨਾਂ ਨੂੰ ਵੀ ਪੋਸਟ ਗ੍ਰੈਜੂਏਟ work ਪਰਮਿਟ ਮਿਲੇਗਾ। 1 ਸਤੰਬਰ ਤੋਂ ਬਾਅਦ ਇਹ colleges ਨਵੀਂ ਐਨਰੋਲਮੈਂਟ ਨਹੀਂ ਕਰ ਪਾਣਗੇ। ਸੋ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਜਿਹੜੇ ਬੱਚੇ ਪੜ੍ਹਦੇ ਪਏ ਆ ਉਹ ਵਧੀਆ ਤਰੀਕੇ ਪੜ੍ਹਦੇ ਰਹਿਣ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਔਰ ਜਿਹੜੇ ਬੱਚਿਆਂ ਨੇ ਮਈ ਇਨਟੇਕ 'ਚ ਵੀ visa ਆਏ ਹੋਏ ਆ, ਸਾਡੇ ਵੀ ਬਹੁਤ visa ਆਲਰੇਡੀ ਆਏ ਹੋਏ ਨੇ ਮਈ ਇਨਟੇਕ ਦੇ, ਉਹਨਾਂ ਨੂੰ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਆਪਣੀਆਂ ਕਲਾਸਾਂ ਰੈਗੂਲਰ ਬੇਸਿਸ ਤੇ ਲਗਾਉਂਦੇ ਰਹੋ।
ਬਿਲਕੁਲ ਠੀਕ ਹੈ ਜੀ। ਸੋ ਕਨਫਿਊਜ਼ਨ ਇਹ ਕਨਫਿਊਜ਼ਨ ਦਾ ਕਾਰਨ ਕੀ ਹੈ ਜਸਮੀਤ ਜੀ? ਅਗਰ ਤੁਸੀਂ ਕਨਫਿਊਜ਼ਨ ਫੈਲਣ ਦਾ ਕਾਰਨ ਦੱਸਣ ਦੀ ਕੋਸ਼ਿਸ਼ ਕਰੋ, ਇਹ ਕਨਫਿਊਜ਼ਨ ਕਿਉਂ ਫੈਲੀ ਵਿਦਿਆਰਥੀਆਂ ਦੇ ਵਿੱਚ?
ਸੋ ਜਦੋਂ ਮਾਰਕ ਮਿਲਰ ਜਿਹੜੇ immigration ਮੰਤਰੀ ਹੈਗੇ ਆ ਕੈਨੇਡਾ ਦੇ, ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਹੁਣ PPP ਕਾਲਜਾਂ 'ਚ ਬੱਚੇ ਲੈਣੇ ਬੰਦ ਕਰ ਦਾਂਗੇ ਔਰ ਉਹਨਾਂ ਦੇ ਕਾਰਨ ਹੀ ਬਹੁਤ ਜ਼ਿਆਦਾ ਕੁਆਲਿਟੀ ਕੰਪਰੋਮਾਈਜ਼ ਹੋਈ ਹੈ। ਸੋ ਕੁਝ ਕੈਂਪਸਿਸ ਦੀ ਗੱਲ ਕਰਾਂ ਤਾਂ ਬਿਲਕੁਲ ਸਹੀ ਗੱਲ ਹੈ, ਕਿਉਂਕਿ ਉਹ colleges ਪ੍ਰੋਪਰ ਕੁਆਲਿਟੀ ਦੇ ਨਾਲ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ ਸੀ। ਮੇਨ ਕੈਂਪਸ 'ਚ ਜੋ ਬੱਚਿਆਂ ਨੂੰ ਐਟਮੋਸਫੇਅਰ ਮਿਲਦਾ, ਜੋ ਪੜ੍ਹਾਈ ਦਾ ਫਾਇਦਾ ਮਿਲਦਾ, ਉਹ ਫਾਇਦਾ ਨਹੀਂ ਮਿਲ ਪਾ ਰਿਹਾ ਸੀ। ਕੈਨੇਡੀਅਨ ਐਕਸਪੋਜ਼ਰ ਨਹੀਂ ਮਿਲ ਪਾ ਰਿਹਾ ਸੀ, ਬੱਚਿਆਂ ਦੀਆਂ ਕਲਾਸਾਂ ਵੀ ਨਹੀਂ ਲੱਗਦੀਆਂ ਸੀ। ਛੋਟੇ ਛੋਟੇ ਕੈਂਪਸਿਸ 'ਚ ਬਹੁਤ ਜ਼ਿਆਦਾ ਬੱਚੇ ਐਨਰੋਲ ਕਰ ਲਿੱਤੇ ਜਾਂਦੇ ਸੀ ਔਰ ਫਿਰ ਬੱਚਿਆਂ ਨੂੰ ਡੈਫਰ ਕਰ ਦਿੱਤਾ ਜਾਂਦਾ ਸੀ। ਸੋ ਸਟੂਡੈਂਟ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਸਰਕਾਰ ਨੇ ਇੰਪੋਰਟੈਂਟ ਸਟੈਪ ਲਿਆ ਕਿ ਇਹ colleges ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਅਕੋਰਡਿੰਗਲੀ ਨਹੀਂ ਪੜ੍ਹ ਰਹੇ ਨੇ ਤੇ ਉਹਨਾਂ ਨੂੰ ਬੰਦ ਕਰਨ ਦਾ ਇਹ ਜਿਹੜਾ ਡਿਸੀਜਨ ਲਿਆ ਗਿਆ। ਸੋ ਜਦੋਂ ਉਹ ਬੰਦ ਕਰਨ ਦਾ ਡਿਸੀਜਨ ਲਿਆ ਗਿਆ ਤਾਂ ਬੱਚਿਆਂ ਨੂੰ ਹੋ ਗਿਆ ਕਿ ਜਿਹੜੇ ਪੜ੍ਹਦੇ ਪਏ ਆ ਉਹਨਾਂ ਨੂੰ ਪੋਸਟ ਗ੍ਰੈਜੂਏਟ work ਪਰਮਿਟ ਮਿਲਣਗੇ, ਨਹੀਂ ਮਿਲਣਗੇ, ਜਾਂ ਜਿਹੜੇ ਬੱਚੇ ਕਦੋਂ ਤੱਕ ਪੜ੍ਹਨਗੇ ਉਹਨਾਂ ਨੂੰ ਮਿਲਣਗੇ, ਨਹੀਂ ਮਿਲਣਗੇ। ਸੋ ਉਸ ਚੀਜ਼ ਤੇ ਕਲੈਰਿਟੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਜਿਹੜੇ ਬੱਚੇ ਇਸ ਟਾਈਮ ਪੜ੍ਹ ਰਹੇ ਨੇ ਜਾਂ ਜਿਨ੍ਹਾਂ ਦੇ visa ਆਏ ਹੋਏ ਆ ਉਹ ਪੈਨਿਕ ਨਾ ਹੋ ਜਾਣ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ, ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਕਲੀਅਰ ਕਰਤਾ PPP ਕਾਲਜਾਂ ਦੀ ਕਨਫਿਊਜ਼ਨ ਨੂੰ। ਫਿਰ ਵੀ ਕੋਈ ਕਲੈਰਿਟੀ ਚਾਹੀਦੀ ਹੈ, 90413 90412 ਤੇ ਫੋਨ ਕਰੋ ਔਰ WhatsApp ਕਰੋ 90410 96100। ਦੋਨੇ ਨੰਬਰ ਸਕਰੀਨ ਤੇ ਹੈ, ਇੱਕ WhatsApp ਦਾ ਨੰਬਰ ਵੀ ਹੈ। WhatsApp ਦਾ ਨੰਬਰ ਵੀ ਡਾਇਰੈਕਟ ਜਸਮੀਤ ਭਾਟੀਆ ਜੀ ਕੋਲ ਹੈ। ਬਹੁਤ ਬਹੁਤ ਧੰਨਵਾਦ।
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.